ਅੱਜ ਤਾਂ ਸਵੇਰ ਦਾ ਹੀ ਮੀਂਹ, ਮੀਂਹ, ਮੀਂਹ। ਦੁਪਹਿਰੇ ਮਾੜਾ ਜਿਹਾ ਹਟਿਆ, ਫੇਰ ਇਹ ਮੀਂਹ ਓ ਮੀਂਹ, ਪਾਣੀ ਓ ਪਾਣੀ ਫਿਰਦਾ। ਕਿੰਨਾ ਮੀਂਹ ਪੈਂਦਾ ਅੱਜ, ਸਵੇਰ ਦਾ ਹੀ ਨਹੀਂ ਹਟਿਆ। ਉਹ ਡਰਦੀ ਆ, ਅੰਨ੍ਹੇ ਝੋਟੇ ਨੂੰ ਦਿਖਿਆ ਹੀ ਨਹੀਂ ਉਹਨੂੰ ਵੀ ਬਾਹਰ ਛਾਲ ਮਾਰਨੀ ਆ ਅੰਦਰ। ਛੋਟਾ ਭਾਂਡਾ ਥੋੜ੍ਹਾ ਪਾਉਣਾ ਸੀ। ਇਹ ਪੀਂਦੇ ਦੂਏ ਲੋਟ ਨੇ ਨਾ, ਜੀਭ ਨਾਲ।
ਕਦੇ ਤਾਂ ਨਹੀਂ ਪੈਣਾ। ਤੇ ਥੱਲੇ ਹੈ।
ਹਾਂ। ਲੋ ਜੀ, ਇੱਕ ਨਵਾਂ ਤਰੀਕਾ ਦਿਖਾਵਾਂ। ਆਪਾਂ ਨੇ ਧਰਿਆ ਵਾ ਦੁੱਧ, ਹੁਣ ਆਪਾਂ ਨੇ ਕਰਨੇ ਨੇ ਕੰਮ, ਹਨਾ। ਹੁਣ ਇਹ ਐਂ ਆ ਵੀ ਉਬਲ ਨਾ ਜਾਵੇ। ਉਬਲਣ ਤੋਂ ਹਟਾਉਣਾ ਕਿਵੇਂ ਆ, ਇਹ ਆਪਾਂ ਤੁਹਾਨੂੰ ਦਿਖਾਉਂਦੇ ਆ। ਵੀਡੀਓ ਤੁਸੀਂ ਦੇਖੀ ਜਾਇਓ, ਮੈਂ ਥੋੜ੍ਹੀ ਜਿਹੀ ਬਣਾ ਰਹੀ ਹਾਂ। ਇਹ ਦੇਖੋ, ਹੁਣ ਰਿੱਝਣ ਲੱਗ ਗਿਆ, ਦੁੱਧ ਰਿੱਝਣ ਲੱਗ ਗਿਆ। ਆਪਾਂ ਨੇ ਸਿੱਟੀ ਵੀ ਆ ਕੌਲੀ। ਜੇ ਆਪਾਂ ਕੌਲੀ ਕੱਢਾਂਗੇ, ਇਹਨੇ ਉਬਲ ਜਾਣਾ ਫੁੱਲ ਸਾਰਾ ਹੀ। ਤੇ ਨਹੀਂ, ਕੌਲੀ ਸਿੱਟ ਦੋ, ਦੁੱਧ ਰਿੱਝੀ ਜਾਊਗਾ, ਉਬਲਦਾ ਨਹੀਂ। ਇਹ ਦੇਖੋ, ਹੁਣ ਦਿਖਾਉਂਦੇ ਆਪਾਂ ਤਰੀਕਾ ਤੁਹਾਨੂੰ, ਦੇਖੀ ਜਾਇਓ ਧਿਆਨ ਨਾਲ। ਤੇ ਇਹਨੇ ਉਬਲਣਾ, ਉਬਾਲਾ ਆ ਜਾਣਾ ਉੱਪਰ, ਚਾਹੇ ਘੱਟ ਵੀ ਕਰ ਦਿਓ। ਹੁਣ ਥੋੜ੍ਹਾ ਜਿਹਾ ਘੱਟ ਕਰਿਆ ਵਾ ਮੇਰਾ। ਲੋ ਜੀ, ਤੇਜ਼ ਕਰਦੇ ਆਪਾਂ, ਤੇਜ਼ ਕਰਕੇ ਉਬਾਲੀ ਦੇ ਦਿੰਦੀ ਇਹਨੂੰ ਸਵਾਰ ਕੇ। ਇਹ ਦੇਖੋ, ਉਬਲਣ ਲੱਗ ਗਿਆ, ਰਿੱਝ ਗਿਆ ਵੈਸੇ, ਉਬਾਲੀ ਮਾਰ ਰਿਹਾ ਹੁਣ, ਥੋੜ੍ਹਾ ਜਿਹਾ ਰਿੱਝ ਗਿਆ।
ਤੇ ਕੌਲੀ ਹੋ ਗਈ ਗਰਮ ਆਪਣੀ, ਮੈਂ ਚਿਮਟੇ ਨਾਲ ਫੜ ਲੈਂਦੀ ਹਾਂ। ਦੇਖੋ, ਰਿੱਝੇ ਪੈ ਗਿਆ, ਬਸ ਰਿੱਝਣ ਵਾਲਾ, ਫਿਰ ਆਪਾਂ ਦਿਖਾਉਂਦੇ ਹਾਂ। ਜੇ ਆਪਾਂ ਨੇ ਕੋਈ ਕੰਮ ਕਾਰ ਕਰਨਾ, ਧਰ ਜੋ ਦੁੱਧ। ਦੁੱਧ ਧਰ ਕੇ ਵਿੱਚ ਧਰ ਦਿਓ ਇੱਕ ਕੌਲੀ। ਇਹ ਦੇਖੋ, ਰਿੱਝੇ ਪੈ ਗਿਆ, ਫਿਰ ਭਾਵੇਂ ਗੈਸ ਘੱਟ ਕਰ ਦਿਓ। ਇਹ ਦੇਖੋ, ਉੱਬਲਦਾ ਨਾ ਆ ਰਿਹਾ। ਦੇਖੋ, ਕੌਲੀ ਸਿੱਟ ਕੇ ਵੀ ਆ ਰਿਹਾ ਉੱਪਰ। ਇਹਦੇ ਵਿੱਚ ਕੌਲੀ ਸਿੱਟ ਦਿਓ ਫਿਰ। ਦੇਖੋ, ਕਰ ਦਿਓ ਗੈਸ ਘੱਟ। ਦੇਖੋ, ਉਬਾਲਾ ਮਾਰਤਾ। ਦੇਖੋ, ਰਿੱਝ ਰਿਹਾ, ਗੈਸ ਹੈਗਾ ਘੱਟ ਆਪਣਾ, ਉੱਬਲ ਗਿਆ ਨਾ। ਇਹ ਦੇਖੋ, ਰਿੱਝੀ ਜਾਊਗਾ ਪਰ ਉੱਬਲੂਗਾ ਨਹੀਂ। ਇਹ ਦੇਖੋ, ਕੌਲੀ ਧਰਤੀ ਮੈਂ ਵਿੱਚ, ਇਹਨੇ ਰਿੱਝੀ ਜਾਣਾ ਇਵੇਂ, ਪਰ ਉਬਾਲਣਾ ਨਹੀਂ, ਉੱਬਲਣਾ ਨਹੀਂ। ਇਹ ਦੇਖੋ, ਜੇ ਹੁਣ ਘੱਟ ਵੀ ਕਰ ਦਾਂਗੇ, ਠੀਕ ਰਹੂਗਾ। ਦੇਖੋ, ਘੱਟ ਕਰਤਾ ਆਪਾਂ ਨੇ ਗੈਸ, ਤੇ ਗੈਸ ਘੱਟ ਕਰਕੇ ਇਹ ਦੇਖੋ ਰਿੱਝੀ ਜਾਊਗਾ। ਜੇ ਤੇਜ਼ ਕਰਾਂਗੇ ਫਿਰ ਉੱਬਲ ਜਾਣਾ ਇਹਨੇ। ਦੇਖੋ, ਜ਼ਿਆਦਾ ਤੇਜ਼ ਤੇ ਉੱਬਲੂਗਾ ਹੀ। ਦੇਖੋ, ਉਬਾਲੇ ਮਾਰੀ ਜਾਂਦਾ, ਘੱਟ ਉੱਬਲੂਗਾ ਬਸ, ਉੱਬਲਦਾ ਹੈ ਨਾ। ਹੁਣ ਘੱਟ ਕਰ ਦਿਓ ਗੈਸ। ਇਹ ਦੇਖੋ, ਗੈਸ ਘੱਟ ਕਰਤਾ ਆਪਾਂ ਨੇ ਇੱਧਰੋਂ। ਇਹਨੇ ਰਿੱਝੀ ਜਾਣਾ। ਇਹਨੂੰ ਚਾਹੇ ਢੱਕ ਕੇ ਐਵੇਂ ਥੋੜ੍ਹਾ ਜਿਹਾ ਢੱਕ ਕੇ ਨਾ ਕੌਲੀ ਸਿੱਟ ਦਿਓ ਵਿੱਚ। ਕੌਲੀ ਸਿੱਟ ਕੇ ਇਹਨੇ ਰਿੱਝੀ ਜਾਣਾ, ਉੱਬਲੂਗਾ ਨਹੀਂ। ਦੇਖੋ, ਧਿਆਨ ਨਾਲ ਦੇਖਿਓ। ਤੇ ਆਪਾਂ ਨੇ ਜੇ ਕੋਈ ਕੰਮ ਕਾਰ ਕਰਨਾ, ਇਹਦੇ ਵਿੱਚ ਕੌਲੀ ਸਿੱਟ ਦਿਓ, ਇਹਨੇ ਰਿੱਝੀ ਜਾਣਾ, ਜਿਵੇਂ ਖੀਰ ਰਿੱਝਦੀ ਆ, ਪਰ ਉੱਬਲੂਗਾ ਨਹੀਂ ਇਹ ਦੁੱਧ ਆਪਣਾ। ਆ ਉੱਬਲ ਗਿਆ, ਪਹਿਲਾਂ ਉਬਾਲਾ ਮਾਰ ਗਿਆ। ਮੈਂ ਘੱਟ ਕਰਦੀ ਕਰਦੀ ਛੇਤੀ ਛੇਤੀ ਹੋ ਗਿਆ ਮੇਰੇ ਤੋਂ। ਇਹ ਦੇਖੋ, ਇਹਨੇ ਐਵੇਂ ਰਿੱਝੀ ਜਾਣਾ, ਚਾਹੇ ਅੱਧਾ ਘੰਟਾ, ਚਾਹੇ ਕੁਛ ਹੋਈ ਜਾਵੇ। ਜਿਵੇਂ ਆਪਾਂ ਕਈ ਵਾਰੀ ਝਾੜੂ ਲਾਉਣ ਲੱਗ ਜਾਂਦੇ ਹਾਂ, ਭੁੱਲ ਜਾਂਦੇ ਹਾਂ, ਇਹਨੇ ਰਿੱਝੀ ਜਾਣਾ। ਦੇਖੋ ਧਿਆਨ ਨਾਲ, ਰਿੜਕਦਾ ਨਹੀਂ ਹੈਗਾ, ਬਾਹਰ ਨਹੀਂ ਨਿਕਲਦਾ। ਤੇ ਨਾਲੇ ਆਪਾਂ ਕੰਮ ਕਰ ਲਓ, ਨਾਲੇ ਦੁੱਧ ਨੂੰ ਉਬਾਲੀ ਆ ਜੂਗੀ ਆਪਣੀ। ਇਹ ਦੇਖੋ, ਹੋ ਗਿਆ ਨਾ ਕੰਮ ਸਹੀ ਆਪਣਾ। ਹੁਣ ਇਹਨੂੰ ਗੈਸ ਨੂੰ ਬੰਦ ਕਰ ਦਾਂਗੇ, ਠੰਡਾ ਹੋਏ ਤੇ ਫਿਰ ਆਪਾਂ ਰੱਖ ਜਾਂਗੇ ਫਰਿੱਜ 'ਚ, ਹੈ ਨਾ। ਇਹ ਦੇਖੋ, ਰਿੱਝ ਰਿਹਾ ਨਾ। ਲਗਾਤਾਰ ਵੀਡੀਓ ਮੇਰੀ ਕਰੀ ਵੀ ਆ, ਚੱਲ ਰਹੀ ਆ। ਦੇਖੋ, ਇਹਨੇ ਉੱਬਲਣਾ ਨਹੀਂ। ਹੁਣ ਇਹਨੂੰ ਆਪਾਂ ਘੱਟ ਕਰ ਦਿੰਦੇ ਹਾਂ। ਘੱਟ ਕਰਕੇ ਰੱਖ ਦਈਏ ਹੁਣ ਪਾਣੀ 'ਚ, ਫਿਰ ਫਰਿੱਜ 'ਚ ਰੱਖ ਕੇ ਫਿਰ ਜਾਵਾਂਗੇ ਆਪਾਂ ਜਾਣਾ। ਦੇਖੋ, ਲਓ ਜੀ, ਦੁੱਧ ਗਰਮ ਹੋ ਗਿਆ, ਗਰਮ ਹੋ ਕੇ ਠੰਡਾ ਵੀ ਹੋ ਗਿਆ। ਦੇਖੋ, ਨਾਰਮਲ ਹੋ ਗਿਆ। ਹੁਣ ਇਹਨੂੰ ਆਪਾਂ ਫਰਿੱਜ 'ਚ ਰੱਖ ਦਿੰਦੇ ਹਾਂ। ਦੇਖੋ, ਫਰਿੱਜ 'ਚ ਰੱਖ ਦਾਂਗੇ, ਉਬਾਲੀ ਦੇ ਤੀ। ਹੁਣ ਨਾ ਲਾਈਟ, ਦੁੱਧ ਹੈਗਾ ਆਪਣਾ ਥੋੜ੍ਹਾ, ਥੋੜ੍ਹਾ ਵੀ ਨਹੀਂ ਕਹਿ ਸਕਦੇ, ਬਹੁਤ ਵੀ ਆ ਆਪਣੇ ਲਈ ਤਾਂ। ਤੇ ਹੁਣ ਨਾ ਫਿਰ ਬਾਨਾਂ 'ਚ ਪਾਉਣ ਕਰਕੇ ਫਿਰ ਇਹੀ ਵਰਤਣਾ ਆਪਣਾ ਕੱਲ੍ਹ ਤੱਕ। ਫਿਰ ਇਹਦੇ ਕਰਕੇ ਉਬਾਲੀ ਦੇ ਦੇਣੀ ਆ ਮੈਂ। ਉਬਾਲੀ ਦੇ ਕੇ ਹੁਣ ਫਰਿੱਜ 'ਚ ਲਾ ਦੇਣੀ ਆ ਇਹਨੂੰ। ਚਲੋ ਜੀ, ਚੱਕੋ, ਫਰਿੱਜ 'ਚ ਲਾਈ।
ਦੁੱਧ ਬਿਨਾਂ ਫਰਿੱਜ ਵੀ ਮੇਰਾ ਖਾਲੀ ਖਾਲੀ ਪਿਆ, ਬਰਫ਼ ਬਹੁਤ ਜੰਮਦੀ ਆ ਹੁਣ। ਇਹਨੂੰ ਘੱਟ ਕਰਦਾ। ਮੀਂਹ ਪੈਣ ਕਰਕੇ ਨਾ ਬਹੁਤ ਜੰਮਦੀ ਆ। ਇੱਕ ਦਿਨ ਲਾਈਟ ਨਹੀਂ ਆਈ ਸੀਗੀ, ਉਦੋਂ ਫਰਿੱਜ ਸਾਫ਼ ਕਰਤਾ ਮੈਂ। ਵੈਸੇ ਆ ਵੀ ਪਿਆ ਤਾਜ਼ਾ, ਇਹ ਤਾਜ਼ਾ ਚਟਣੀ ਆ। ਚਲੋ ਜੀ।